ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਬਾਹਰ ਤੋਂ, ਯੂਪੀ ਬਿਹਾਰ ਤੋਂ ਆ ਕੇ ਜਿਹੜੇ ਆਈਏਐਸ, ਆਈਪੀਐਸ ਆਫੀਸਰ ਬਣਦੇ, ਉਹ ਕਿੱਦਾਂ ਬਣ ਕੇ ਆਉਂਦੇ ਆ। ਆਹ ਯੂਪੀ ਦੇ ਇੱਕ ਬਾਰਾਬੰਕੀ ਕਾਲਜ, ਲਾਅ ਦਾ ਕਾਲਜ ਆ, ਉੱਥੇ ਪੇਪਰ ਹੋ ਰਿਹਾ ਆਈਏਐਸ ਆਈਪੀਐਸ ਦਾ, ਗਾਈਡਾਂ ਖੁੱਲ੍ਹੀਆਂ ਹੋਈਆਂ, ਪੇਪਰ ਚੱਲ ਰਿਹਾ ਤੇ ਪੰਜਾਬ ਦੇ ਮੁੰਡਿਆਂ ਨੂੰ ਵੱਧ ਤੋਂ ਵੱਧ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਹ ਇੱਥੇ ਲੱਗ ਨਾ ਸਕਣ। ਇਹ ਇਹਨਾਂ ਨੂੰ ਪਹਿਲਾਂ ਹੀ ਗਾਈਡਾਂ ਦਿੱਤੀਆਂ ਹੋਈਆਂ। ਲਾਹਨਤਾਂ ਪੈਣੀਆਂ ਚਾਹੀਦੀਆਂ ਸਰਕਾਰਾਂ ਨੂੰ, ਯੂਪੀ ਸਰਕਾਰ ਨੂੰ ਵੀ ਤੇ ਸੈਂਟਰ ਗੌਰਮੈਂਟ ਨੂੰ ਵੀ, ਜਿੱਥੇ ਜਿੱਥੇ ਇਹ ਕੰਮ ਹੁੰਦਾ। ਇਹ ਦੇਖ ਲਓ, ਕਿਸੇ ਮਿੱਤਰ ਨੇ ਲਾਈਵ ਵੀਡੀਓ ਬਣਾਈ ਆ ਜਾ ਕੇ ਕਾਲਜ ਦੇ ਵਿੱਚ। ਸਾਰਾ ਕੁਝ ਉੱਤਰ ਸਾਰੇ ਦੇਖ ਕੇ ਫਿਰ ਲਿਖੇ ਜਾ ਰਹੇ ਆ। ਇਹਨਾਂ ਨੂੰ ਤਿਆਰ ਕੀਤਾ ਜਾਂਦਾ ਵੀ ਸਾਰੀਆਂ ਸਟੇਟਾਂ 'ਚ ਪੰਜਾਬ, ਹਰਿਆਣਾ ਵਰਗੀਆਂ ਜਿਹੜੇ ਲੜਦੇ ਆ ਸਰਕਾਰਾਂ ਨਾਲ, ਉਹਨਾਂ ਨੂੰ ਹਟਾ ਕੇ ਇਹਨਾਂ ਦੀ ਥਾਂ ਤੇ ਇਹ ਲੋਕ ਬਿਠਾਏ ਜਾਣ, ਇਹਨਾਂ ਨੂੰ ਵੱਡੇ ਆਫੀਸਰ ਨਿਯੁਕਤ ਕੀਤਾ ਜਾਵੇ, ਭਰਤੀ ਕੀਤਾ ਜਾਵੇ। ਪੰਜਾਬ ਹਰਿਆਣੇ ਵਰਗੇ ਸਟੇਟਾਂ ਦੇ ਵਿੱਚ ਦੇਖ ਲਓ, ਹਾਲਾਤ ਦੇਖ ਲਓ। ਉੱਤਰ ਪ੍ਰਦੇਸ਼ 'ਚ ਉੱਤਰ ਪਹਿਲਾਂ ਸ਼ਰੇਆਮ ਲਾਈਵ ਨਕਲ ਚੱਲ ਰਹੀ ਆ। ਨਕਲ ਕਰਕੇ ਇਹ ਆਈਪੀਐਸ, ਆਈਏਐਸ ਬਣਦੇ ਆ। ਉਸ ਸਰਕਾਰ ਦੇ, ਉਸ ਦੇਸ਼ ਦੇ ਹਾਲਾਤ ਕੀ ਹੋਣਗੇ, ਆਉਣ ਵਾਲਾ ਫਿਊਚਰ ਕੀ ਹੋਊਗਾ, ਜਿੱਥੇ ਇਦਾਂ ਦਾ ਕੰਮ ਚੱਲ ਰਿਹਾ ਹੋਵੇ? ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਗਨੋਰ ਨਾ ਕਰਿਓ, ਤਾਂ ਕਿ ਹਰ ਇੱਕ ਬੰਦੇ ਤੱਕ ਪਹੁੰਚ ਜੇ। ਸਰਕਾਰਾਂ ਦੇ ਕੰਨੀਂ ਇਹ ਆਵਾਜ਼ ਪੈਣੀ ਚਾਹੀਦੀ ਆ। ਦੇਖੋ ਹਾਲਾਤ ਇਹਨਾਂ ਦੇ ਕਿੰਨੇ ਮਾੜੇ ਆ।